ਦੀ ਕਿਰਪਾ ਸਦਕਾ ਅੰਮ੍ਰਿਤ ਵੇਲੇ ਗੁਰੂ ਸਾਹਿਬ ਜੀ ਦੀ ਹਜ਼ੂਰੀ ਅੰਦਰ ਬੈਠਣ ਦਾ ਸੁਭਾਗ ਸਮਾਂ ਮਿਲਿਆ। ਕੋਟਨ ਕੋਟ ਧੰਨਵਾਦ ਸ਼ੁਕਰਾਨਾ ਹੈ ਰਾਜਾ ਸਾਹਿਬ ਮਹਾਰਾਜ ਜੀ ਦਾ। ਧੰਨ ਧੰਨ ਸ੍ਰੀ ਨਾਭ ਕਮਲ ਰਾਜਾ ਸਾਹਿਬ ਮਹਾਰਾਜ ਆਪਣੇ ਸੇਵਕਾਂ ਦੀਆਂ ਭਾਵਨਾਵਾਂ ਜਾਣ ਲੈਂਦੇ ਨੇ, ਚਾਹੇ ਕੋਈ ਈਰਖਾ ਵਾਲਾ, ਚਾਹੇ ਕੋਈ ਪਿਆਰ ਵਾਲਾ, ਰਾਜਾ ਸਾਹਿਬ ਮਹਾਰਾਜ ਸਭ ਬੁੱਝ ਲੈਂਦੇ ਨੇ। ਇਸੇ ਤਰ੍ਹਾਂ ਨਾਲ ਰਾਜਾ ਸਾਹਿਬ ਮਹਾਰਾਜ ਸੰਗਤਾਂ ਨੂੰ ਤਾਰਦਿਆਂ ਹੋਇਆਂ, ਸੰਗਤਾਂ ਦਾ ਭਲਾ ਕਰਦਿਆਂ ਹੋਇਆਂ ਸੰਤ ਵੀਰਮਦਾਸ ਦੇ ਡੇਰੇ ਤੇ ਪਹੁੰਚ ਗਏ। ਸੰਤ ਵੀਰਮਦਾਸ ਬੜਾ ਹੀ ਉੱਚ ਕੋਟੀ ਦਾ ਸਾਧੂ ਸੀ ਪਿਆਰਿਓ। ਜਿਹੜੇ ਉਹਦੇ ਚੇਲੇ ਸਨ ਉਹ ਵੀ ਬੜੇ ਕਰਾਮਾਤੀ ਸਨ, ਸਾਰੀਆਂ ਕਰਾਮਾਤਾਂ ਜਾਣਦੇ ਸਨ। ਤੇ ਰਾਜਾ ਸਾਹਿਬ ਮਹਾਰਾਜ ਜਦੋਂ ਸੰਤ ਵੀਰਮਦਾਸ ਦੇ ਡੇਰੇ ਤੇ ਗਏ ਨਾ ਪਿਆਰਿਓ, ਕਾਫੀ ਸਮਾਂ ਉਸ ਇਲਾਕੇ ਵਿੱਚ ਰਹੇ, ਸੰਗਤਾਂ ਦਾ ਭਲਾ ਕਰਦੇ ਰਹੇ। ਜਦੋਂ ਰਾਜਾ ਸਾਹਿਬ ਮਹਾਰਾਜ ਗਏ, ਜਦੋਂ ਸੰਤ ਵੀਰਮਦਾਸ ਨੇ ਵੇਖਿਆ, ਦਰਸ਼ਨ ਕੀਤੇ, ਉਹ ਜਾਣ ਗਿਆ ਕਿ ਜੋ ਇਹ ਸੰਤ, ਇਹ ਸਾਧੂ, ਇਹ ਮਹਾਰਾਜ ਆਏ ਨੇ, ਇਹ ਕੋਈ ਬਹੁਤ ਵੱਡੀ ਕਰਾਮਾਤ ਦੇ ਮਾਲਕ ਨੇ। ਸੰਤ ਵੀਰਮਦਾਸ ਨੇ ਸੋਚਿਆ ਕਿ ਜੋ ਰਾਜਾ ਸਾਹਿਬ ਜੀ ਦੇ ਕੋਲ ਕਰਾਮਾਤ ਹੈ ਉਹ ਆਪਣੇ ਕੋਲ ਖਿੱਚ ਲਵਾਂ। ਉਹਨਾਂ ਦਿਨਾਂ ਵਿੱਚ ਨਾ ਰਾਜਾ ਸਾਹਿਬ ਮਹਾਰਾਜ ਜੋ ਲੰਗਰ ਪ੍ਰਸ਼ਾਦਾ ਉਹ ਵੀ ਹੱਥ 'ਤੇ ਧਰ ਕੇ ਛਕ ਲੈਂਦੇ ਸਨ। ਇਸੇ ਤਰ੍ਹਾਂ ਆਪਣੀ ਬੁੱਕ ਨਾਲ ਪਾਣੀ ਪੀ ਲੈਣਾ, ਜਲ ਛਕਣਾ। ਤੇ ਰਾਜਾ ਸਾਹਿਬ ਮਹਾਰਾਜ ਸੰਗਤਾਂ ਦਾ ਭਲਾ ਕਰਦਿਆਂ ਹੋਇਆਂ ਸੰਗਤਾਂ ਨੂੰ ਤਾਰ ਰਹੇ ਸਨ। ਤੇ ਜਦੋਂ ਹਫ਼ਤੇ ਬਾਅਦ, 6-7 ਦਿਨਾਂ ਬਾਅਦ ਸੰਤ ਵੀਰਮਦਾਸ ਦੇ ਡੇਰੇ ਤੇ ਗਏ ਨਾ ਰਾਜਾ ਸਾਹਿਬ ਮਹਾਰਾਜ, ਤੇ ਜਿਹੜਾ ਵੀਰਮਦਾਸ ਸੀ ਪਿਆਰਿਓ ਬੜਾ ਚਲਾਕ ਸੀ, ਚਤਰ ਸੀ ਬੜਾ। ਆਪਾਂ ਉਹਦੇ ਨਾਲੋਂ ਜ਼ਿਆਦਾ ਚਤਰ ਨਹੀਂ ਬਣ ਸਕਦੇ, ਆਪਾਂ ਸੰਤ ਵੀਰਮਦਾਸ ਨਾਲੋਂ ਜ਼ਿਆਦਾ ਚਲਾਕ ਨਹੀਂ ਬਣ ਸਕਦੇ, ਕਿਉਂਕਿ ਆਪਾਂ ਰੱਬ ਨੂੰ ਚਾਹੁੰਦੇ ਹਾਂ ਕਿ ਸ਼ਾਇਦ ਕੁਝ ਨਾ ਪਤਾ ਲੱਗੇ। ਇਸੇ ਤਰ੍ਹਾਂ ਸੰਤ ਵੀਰਮਦਾਸ ਨੇ ਸੋਚਿਆ, ਆਪਣੇ ਚੇਲਿਆਂ ਨਾਲ ਸਲਾਹ ਕੀਤੀ, ਕਹਿੰਦੇ ਜਿਵੇਂ ਸ੍ਰੀ ਰਾਮਚੰਦਰ ਨੇ ਪੈਰੀਂ ਹੱਥ ਲਾ ਕੇ ਸਾਰਾ ਬਲ ਖਿੱਚ ਲਿਆ ਸੀ ਨਾ, ਆਪਾਂ ਵੇਖਦੇ ਹਾਂ ਨਾਟਕਾਂ ਵਿੱਚ ਵੀ, ਕਹਿੰਦੇ ਇਸੇ ਤਰ੍ਹਾਂ ਆਪਾਂ ਕੀ ਕਰਨਾ ਹੈ ਕਿ ਰਾਜਾ ਸਾਹਿਬ ਮਹਾਰਾਜ ਦੇ ਚਰਨਾਂ ਨੂੰ ਹੱਥ ਲਾ ਕੇ ਨਾ ਰਾਜਾ ਸਾਹਿਬ ਦੀ ਸਾਰੀ ਕਰਾਮਾਤ ਖਿੱਚਣੀ ਹੈ।
ਸਲਾਹ ਕਰ ਲਈ ਪਿਆਰਿਓ ਚੇਲਿਆਂ ਨਾਲ। ਕਹਿੰਦੇ ਜਦੋਂ ਰਾਜਾ ਸਾਹਿਬ ਮਹਾਰਾਜ ਆਉਣਗੇ ਨਾ, ਤੁਸੀਂ ਉਹਨਾਂ ਦੇ ਹੱਥਾਂ 'ਤੇ ਪਾਣੀ ਪਾਉਣਾ ਉਹਨਾਂ ਨੂੰ ਛਕਾਉਣ ਵਾਸਤੇ, ਕਿਉਂਕਿ ਰਾਜਾ ਸਾਹਿਬ ਉਹਨਾਂ ਦਿਨਾਂ ਵਿੱਚ ਪ੍ਰਸ਼ਾਦਾ ਵੀ ਹੱਥਾਂ 'ਤੇ ਛਕਦੇ ਸਨ ਅਤੇ ਜੇ ਪਾਣੀ ਪੀਣਾ ਉਹ ਵੀ ਬੁੱਕ ਨਾਲ ਪੀ ਲੈਂਦੇ ਸਨ। ਕਹਿੰਦੇ ਜਦੋਂ ਵੀ ਰਾਜਾ ਸਾਹਿਬ ਆਉਣਗੇ ਤੁਸੀਂ ਖਿਆਲ ਰੱਖਣਾ, ਤੁਸੀਂ ਪਾਣੀ ਪਾਉਣਾ ਹੱਥਾਂ 'ਤੇ, ਅਤੇ ਮੈਂ ਬਿਲਕੁਲ ਇੱਕਦਮ ਜਾ ਕੇ ਰਾਜਾ ਸਾਹਿਬ ਦੇ ਚਰਨ ਛੂਹ ਕੇ, ਚਰਨਾਂ ਨੂੰ ਫੜ ਕੇ ਰਾਜਾ ਸਾਹਿਬ ਦੀ ਸਾਰੀ ਕਰਾਮਾਤ ਖਿੱਚ ਲਵਾਂਗਾ। ਜਿਹੜਾ ਸੰਤ ਵੀਰਮਦਾਸ ਹੈ ਨਾ ਪਿਆਰੇ, ਕੋਈ ਉਹ ਆਮ ਬੰਦਾ ਨਹੀਂ ਸੀ, ਆਮ ਇਨਸਾਨ ਨਹੀਂ ਸੀ, ਉਹ ਵੀ ਬੜਾ ਪਹੁੰਚਿਆ ਹੋਇਆ ਸਾਧੂ ਸੀ। ਉਹਦੇ ਵਿੱਚ ਬੜੀਆਂ ਰਿੱਧੀਆਂ ਸਿੱਧੀਆਂ ਸਨ, ਬੜਾ ਕਰਾਮਾਤੀ ਸੀ, ਉਹਦੇ ਚੇਲੇ ਵੀ ਬੜੇ ਕਰਾਮਾਤੀ ਸੀ। ਅਤੇ ਜਦੋਂ ਰਾਜਾ ਸਾਹਿਬ 6-7 ਦਿਨਾਂ ਬਾਅਦ ਘੁੰਮਦਿਆਂ ਹੋਇਆਂ, ਸੰਗਤਾਂ ਦਾ ਭਲਾ ਕਰਦਿਆਂ ਹੋਇਆਂ ਇਲਾਕੇ ਵਿੱਚ ਸੰਤ ਵੀਰਮਦਾਸ ਦੇ ਡੇਰੇ 'ਤੇ ਪਹੁੰਚੇ ਤੇ ਪਲਾਨ ਤੇ ਪਹਿਲਾਂ ਹੀ ਬਣ ਚੁੱਕਿਆ ਸੀ। ਤੇ ਚੇਲਿਆਂ ਨੇ ਕੀ ਕੀਤਾ, ਪਾਣੀ ਚੁੱਕਿਆ, ਜਲ ਚੁੱਕ ਕੇ ਜਦੋਂ ਰਾਜਾ ਸਾਹਿਬ ਆਏ ਉਹਨਾਂ ਦੇ ਹੱਥਾਂ 'ਤੇ ਪਾਉਣ ਲੱਗੇ ਵੀ ਛਕਾਉਂਦੇ ਹਾਂ, ਤੇ ਜਿਹੜਾ ਸੰਤ ਵੀਰਮਦਾਸ ਸੀ ਪਿਆਰਿਓ ਇੱਕਦਮ ਕੋਲ ਆ ਗਿਆ ਵੀ ਭੱਜ ਕੇ ਮੈਂ ਚਰਨ ਫੜ ਲੈਣੇ ਨੇ। ਪਰ ਘਟ ਘਟ ਕੇ ਅੰਤਰ ਕੀ ਜਾਣਤ, ਲੋਗਨ ਰਾਮ ਖਿਲੌਣਾ ਜਾਣਾ। ਰੱਬ ਨੂੰ ਆਪਾਂ ਖਿਡੌਣਾ ਸਮਝਿਆ, ਆਪਾਂ ਸਮਝਦੇ ਹਾਂ ਸ਼ਾਇਦ ਰੱਬ ਨੂੰ ਪਤਾ ਨਹੀਂ, ਪਰ ਇਹ ਤੇ ਦਿਲਾਂ ਦੀਆਂ ਜਾਣਨ ਵਾਲੇ ਨੇ। ਜਦੋਂ ਰਾਜਾ ਸਾਹਿਬ ਦੇ ਬਾਰੇ ਆਪਣੇ ਮਨ ਵਿੱਚ ਇਹ ਵਿਚਾਰ ਕੀਤੀ ਨਾ ਪਿਆਰਿਓ, ਤੇ ਰਾਜਾ ਸਾਹਿਬ ਨੇ ਜਦੋਂ ਬੁੱਕ ਕੀਤਾ, ਪਾਣੀ ਪਾਉਣ ਲੱਗੇ, ਤੇ ਹੁਣ ਰਾਜਾ ਸਾਹਿਬ ਤੇ ਪਹਿਲਾਂ ਹੀ ਜਾਣ ਚੁੱਕੇ ਸੀ ਇਹਨਾਂ ਦੇ ਮਨ ਦੇ ਵਿੱਚ ਕੀ ਹੈ। ਰਾਜਾ ਸਾਹਿਬ ਇੱਕਦਮ ਪਿੱਛੇ ਹਟ ਗਏ ਪਿਆਰਿਓ, ਪਾਣੀ ਨਹੀਂ ਪੀਤਾ, ਪਾਣੀ ਨਹੀਂ ਪੀਤਾ, ਇੱਕਦਮ ਪਿੱਛੇ ਹਟ ਗਏ। ਤੇ ਜਦੋਂ ਇੱਕਦਮ ਪਿੱਛੇ ਹਟੇ ਤੇ ਸੰਤ ਵੀਰਮਦਾਸ ਵੇਖਦਾ ਰਹਿ ਗਿਆ ਪਿਆਰਿਓ ਹੈਰਾਨ। ਤੇ ਰਾਜਾ ਸਾਹਿਬ ਪਤਾ ਕੀ ਕਹਿਣ ਲੱਗੇ? ਕਹਿੰਦੇ ਭਾਈ ਚੋਰੀ ਨਹੀਂ ਕਰੀਦੀ। ਆਖੋ ਸਤਨਾਮ। ਦਿਲਾਂ ਦੀਆਂ ਜਾਣਦੇ ਨੇ। ਕਹਿੰਦੇ ਭਾਈ ਚੋਰੀ ਕਰਨ ਦੀ ਮਨਾਹੀ ਹੈ, ਚੋਰੀ, ਚੁਗਲੀ, ਨਿੰਦਿਆ ਇਹਦੀ ਮਨਾਹੀ ਹੈ ਭਾਈ, ਨਹੀਂ ਚੋਰੀ ਨਹੀਂ ਕਰਨੀ। ਕਹਿੰਦੇ ਆਪਣੀ ਮਿਹਨਤ ਕਰੋ, ਆਪਣਾ ਮਾਲ ਆਪ ਇਕੱਠਾ ਕਰੋ। ਭਾਵ ਕਹਿਣ ਦਾ ਕੀ ਮਤਲਬ, ਜਿਵੇਂ ਅੱਜ ਆਪਾਂ ਕਿਸੇ ਆਂਢ ਗੁਆਂਢ ਵਿੱਚ ਵੇਖਦੇ ਹਾਂ ਨਾ, ਕਿਸੇ ਨੂੰ ਸੁਖੀ ਵੇਖ ਕੇ ਬੰਦਾ ਦੁਖੀ ਹੋ ਜਾਂਦਾ। ਆਪਾਂ ਆਪਣੇ ਦੁੱਖਾਂ ਤੋਂ ਇੰਨੇ ਦੁਖੀ ਨਹੀਂ ਜਿੰਨੇ ਲੋਕਾਂ ਦੇ ਸੁੱਖਾਂ ਤੋਂ ਦੁਖੀ ਹੋਏ ਹਾਂ। ਕਈ ਵਾਰ ਬੰਦਾ ਸੋਚਦਾ ਫਲਾਣਾ ਬੰਦਾ ਸੁਖੀ ਕਿਉਂ ਹੈ, ਪਰ ਜੇ ਆਪ ਮਿਹਨਤ ਕੀਤੀ ਹੋਵੇ ਆਪਾਂ ਆਪ ਵੀ ਸੁਖੀ ਹੋ ਸਕਨੇ ਹਾਂ। ਰਾਜਾ ਸਾਹਿਬ ਕਹਿੰਦੇ ਭਾਈ ਚੋਰੀ ਕਿਉਂ ਕਰ ਰਹੇ ਹੈ? ਭਾਵ ਕਹਿਣ ਦਾ ਕੀ ਸੀ ਕਿ ਸਾਡੀ ਕਰਾਮਾਤ ਚੁਰਾ ਰਹੇ ਹੈ, ਤੂੰ ਆਪ ਮਿਹਨਤ ਕਰ, ਆਪ ਇੰਨੀ ਬੰਦਗੀ ਕਰ ਕਿ ਹੋਰ ਤੇਰੇ ਕੋਲ ਕਰਾਮਾਤ ਆ ਜਾਵੇ, ਸਾਡੀ ਚੋਰੀ ਨਾ ਕਰ। ਜਦੋਂ ਰਾਜਾ ਸਾਹਿਬ ਨੇ ਕਿਹਾ ਨਾ ਵੀ ਭਾਈ ਚੋਰੀ ਨਹੀਂ ਕਰਨੀ ਚਾਹੀਦੀ, ਚੋਰੀ ਦੀ ਮਨਾਹੀ ਹੈ, ਤੇ ਸੰਤ ਵੀਰਮਦਾਸ ਤੇ ਬੁੱਝ ਗਿਆ ਨਾ, ਕਿਉਂਕਿ ਜਦੋਂ ਚੋਰ ਨੂੰ ਚੋਰੀ ਕਰਦੇ ਨੂੰ ਫੜੀਏ ਨਾ ਪਿਆਰਿਓ ਤੇ ਕਿਵੇਂ ਸ਼ਰਮਿੰਦਾ ਹੁੰਦਾ ਹੈ। ਇਸੇ ਤਰ੍ਹਾਂ ਸੰਤ ਵੀਰਮਦਾਸ ਰੰਗ ਪੀਲਾ ਹੋ ਗਿਆ ਪਿਆਰਿਓ।
ਇੱਕ ਰੰਗ ਜਾ ਰਿਹਾ, ਇੱਕ ਰੰਗ ਆ ਰਿਹਾ, ਬਿਲਕੁਲ ਘਬਰਾਹਟ ਵਿੱਚ ਸ਼ਰਮਸ਼ਾਰ ਹੋ ਕੇ ਖੜਾ ਹੋ ਗਿਆ, ਹੱਥ ਜੋੜ ਲਏ ਤੇ ਡਰ ਗਿਆ, ਕਿਉਂਕਿ ਪਤਾ ਸੀ ਰਾਜਾ ਸਾਹਿਬ ਮਹਾਰਾਜ ਜੇ ਕਿਤੇ ਸਰਾਫ ਦੇ ਦਿੱਤਾ ਨਾ ਤੇ ਕਈ ਕੁੱਲਾਂ ਨੂੰ ਡੋਬ ਦੇਣਗੇ। ਪਰ ਸੱਚ ਜਾਣਿਓ ਪਿਆਰੇ, ਰਾਜਾ ਸਾਹਿਬ ਜੀ ਨੇ ਆਪਣੀ ਸਾਰੀ ਜ਼ਿੰਦਗੀ ਵਿੱਚ ਕਹਿੰਦੇ ਕਿਸੇ ਨੂੰ ਸਰਾਫ ਨਹੀਂ ਦਿੱਤਾ। ਹਾਂ, ਇੱਕ ਗੱਲ ਸੱਚ ਹੈ, ਜੇ ਕਿਸੇ ਨੇ ਰਾਜਾ ਸਾਹਿਬ ਨਾਲ ਮਾੜਾ ਵਰਤਾਓ ਕੀਤਾ, ਰਾਜਾ ਸਾਹਿਬ ਨੂੰ ਮਾੜਾ ਚੰਗਾ ਕਈਆਂ ਬੜਿਆਂ ਬੋਲਿਆ, ਪਰ ਉਹਨਾਂ ਦਾ ਰਿਹਾ ਵੀ ਕੱਖ ਨਹੀਂ। ਰਾਜਾ ਸਾਹਿਬ ਨੇ ਆਪਣੇ ਮੂੰਹ ਵਿੱਚੋਂ ਕਿਸੇ ਨੂੰ ਸਰਾਫ ਨਹੀਂ ਦਿੱਤਾ, ਪਰ ਕਹਿੰਦੇ ਜਿਨ੍ਹਾਂ ਨੇ ਰਾਜਾ ਸਾਹਿਬ ਦੇ ਨਾਲ ਧੋਖਾ ਕੀਤਾ, ਰਾਜਾ ਸਾਹਿਬ ਨੂੰ ਮੰਦੜੇ ਬੋਲ ਬੋਲੇ, ਤੇ ਉਹਨਾਂ ਦਾ ਬਹੁਤ ਬੁਰਾ ਹਾਲ ਹੋਇਆ। ਪਰ ਰਾਜਾ ਸਾਹਿਬ ਨੇ ਕਹਿੰਦੇ ਆਪਣੇ ਮੂੰਹ ਦੇ ਵਿੱਚੋਂ, ਆਪਣੇ ਮੁਖ ਦੇ ਅੰਦਰੋਂ ਕਿਸੇ ਨੂੰ ਸਰਾਫ ਨਹੀਂ ਦਿੱਤਾ। ਤੇ ਜਦੋਂ ਇੱਕਦਮ ਸੰਤ ਵੀਰਮਦਾਸ ਨੂੰ ਇਹ ਸ਼ਬਦ ਕਹੇ ਤੇ ਪਿਆਰੋ ਵੀਰਮਦਾਸ ਤੇ ਡਰ ਗਿਆ, ਰਾਜਾ ਸਾਹਿਬ ਦੇ ਚਰਨਾਂ ਵਿੱਚ ਢਹਿ ਪਿਆ, ਪਾਤਸ਼ਾਹ ਮਾਫ ਕਰਿਓ, ਗਲਤੀ ਹੋ ਗਈ, ਦੁਬਾਰਾ ਇਹ ਭੁੱਲ ਨਹੀਂ ਹੋਣ ਲੱਗੀ। ਤੇ ਇੰਨੇ ਦਿਆਲੂ ਤੇ ਕਿਰਪਾਲੂ ਝੱਟ ਬਖਸ਼ ਦਿੱਤਾ ਪਿਆਰਿਓ, ਬੇੜੇ ਪਾਰ ਕਰ ਦਿੱਤੇ। ਇਸ ਕਰਕੇ ਭੁੱਲਾਂ ਬਖਸ਼ਾ ਲਿਆ ਕਰੋ, ਰਾਜਾ ਸਾਹਿਬ ਦੇ ਚਰਨਾਂ 'ਚ ਆ ਕੇ ਕਹਿ ਦਿਆ ਕਰੋ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਆਪਾਂ ਤੇ ਪਿਆਰੋ ਗੁਰੂ ਘਰ ਦੇ ਅੰਦਰ ਬੈਠ ਕੇ ਚੁਗਲੀ, ਨਿੰਦਿਆ, ਈਰਖਾ ਕਰਨੇ, ਪਤਾ ਕਿਉਂ? ਕਿਉਂਕਿ ਆਪਾਂ ਸੋਚਦੇ ਸ਼ਾਇਦ ਇੱਥੇ ਰੱਬ ਨਹੀਂ। ਜਦੋਂ ਕੋਈ ਅਫਸਰ ਆ ਜਾਵੇ ਨਾ ਸਰਕਾਰੀ, ਆਪਾਂ ਡਰਦੇ ਹਾਂ ਉਹ ਤੋਂ, ਕਿਉਂਕਿ ਆਪਾਂ ਨੂੰ ਪਤਾ ਇੱਥੇ ਅਫਸਰ ਮੌਜੂਦ ਹੈ। ਪਰ ਜਦੋਂ ਆਪਾਂ ਗੁਰਦੁਆਰਾ ਸਾਹਿਬ ਬੈਠਦੇ ਹਾਂ ਨਾ ਪਿਆਰਿਓ, ਤੇ ਆਪਾਂ ਨੂੰ ਭੁੱਲ ਜਾਂਦਾ ਵੀ ਇੱਥੇ ਵੀ ਕੋਈ ਵੇਖ ਰਿਹਾ ਸਾਨੂੰ, ਇੱਥੇ ਵੀ ਸਾਡੇ ਉੱਪਰ ਕਿਸੇ ਦੀ ਨਜ਼ਰ ਹੈ। ਇੱਥੇ ਜਿਹੜੇ CCTV ਕੈਮਰੇ ਚੱਲ ਰਹੇ ਨਾ ਰਾਜਾ ਸਾਹਿਬ ਦੇ, ਉਹ ਕਿਤੇ ਲੁਕੇ ਛੁਪੇ ਨਹੀਂ ਪਿਆਰਿਓ। ਇਸ ਕਰਕੇ ਬੜੀ ਭਾਵਨਾ ਨਾਲ, ਸ਼ਰਧਾ ਨਾਲ ਆ ਕੇ ਕਹਿ ਦਿਆ ਕਰੋ, ਪਾਤਸ਼ਾਹ ਅਸੀਂ ਭੁੱਲੜੇ ਹਾਂ, ਭੁੱਲ ਜਾਂਦੇ ਹਾਂ ਮਹਾਰਾਜ, ਬਖਸ਼ ਲਿਓ। ਜਦੋਂ ਇੱਥੇ ਆ ਕੇ ਗੱਲ ਕਹਿਤੀ, ਫਿਰ ਰਾਜਾ ਸਾਹਿਬ ਬਖਸ਼ ਲੈਂਦੇ ਨੇ। ਕਿਉਂਕਿ ਰਾਜਾ ਸਾਹਿਬ ਮਹਾਰਾਜ ਸਮਝਾਣਾ ਕਰ ਰਹੇ ਨੇ ਕਿ ਭਾਈ ਜਿਵੇਂ ਆਪਣੀ ਮਿਹਨਤ ਕਰਕੇ ਧਨ ਇਕੱਠਾ ਕਰਦੇ ਹੋ ਨਾ, ਨਾਮ ਕਮਾਉਂਦੇ ਹੋ, ਚਾਹੁੰਦੇ ਹੋ ਦੁਨੀਆ ਵਿੱਚ ਤੁਹਾਡਾ ਨਾਮ ਹੋਵੇ, ਤੁਹਾਡੇ ਬੱਚੇ ਵਿਦੇਸ਼ਾਂ ਵਿੱਚ ਜਾਣ, ਤੁਹਾਡਾ ਪਰਿਵਾਰ ਚੰਗਾ ਹੋਵੇ, ਤੁਹਾਡਾ ਘਰ ਚੰਗਾ ਹੋਵੇ, ਇਤਫਾਕ ਹੋਵੇ, ਅਰਦਾਸ ਕਰਦੇ ਹਾਂ। ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਮਿਹਨਤ ਕਰਕੇ ਭਾਈ ਇਹ ਨਾਮ ਦੀ ਕਮਾਈ ਕਰਨੀ ਹੈ। ਕੀ ਕਹਿ ਰਹੇ ਨੇ ਰਾਜਾ ਸਾਹਿਬ ਮਹਾਰਾਜ? ਕਬਤ ਪਕੜ ਕਿਨਾਰਾ ਨਾ ਬਣਾਵਟ ਦੇ ਵਿੱਚ ਆਈ, ਕਹਿਣਾ ਰਹਿਣਾ ਦੁਨੀਆ ਦਾ ਮਿੱਥਿਆ ਵਿਹਾਰ ਹੈ। ਪਾਤਸ਼ਾਹ ਕਹਿੰਦੇ ਇਸ ਧੋਖੇ ਤੇ ਬਣਾਵਟ ਦੀ ਦੁਨੀਆ ਵੱਲੋਂ ਕਿਨਾਰਾ ਕਰ। ਇਹ ਜਿਹੜੀ ਦੁਨੀਆ ਹੈ ਨਾ, ਪਾਤਸ਼ਾਹ ਕਹਿੰਦੇ ਇਹ ਧੋਖੇ ਦੀ ਬਣਾਵਟ ਦੀ ਦੁਨੀਆ ਵੱਲੋਂ ਤੂੰ ਕਿਨਾਰਾ ਕਰ ਲੈ। ਇਹ ਦੁਨੀਆ ਦਾ ਵਿਹਾਰ ਐਵੇਂ ਹੀ ਹੈ। ਮਹਾਰਾਜ ਕਹਿੰਦੇ ਇਹ ਦੁਨੀਆ ਦਾ ਵਿਹਾਰ ਜਿਹੜਾ ਨਾ, ਤੈਨੂੰ ਖੁਸ਼ ਕਰਨ ਵਾਸਤੇ ਬੜਾ ਕੁਝ ਕਰਨਾ। ਕਿਉਂਕਿ ਕਈ ਵਾਰ ਵੇਖੀਦਾ ਪਿਆਰਿਓ, ਬੰਦਾ ਚੁਗਲੀ ਪਤਾ ਕਿਉਂ ਕਰਦਾ ਹੈ? ਕਿ ਮੇਰੀ ਪ੍ਰਸ਼ੰਸਾ ਹੋਵੇ। ਜੇ ਮੈਂ ਕਿਸੇ ਦੀ ਚੁਗਲੀ ਕਰਾਂਗਾ ਨਾ, ਤੇ ਮੈਨੂੰ ਉਹ ਕਹਿਣਗੇ ਵੀ ਇਹ ਬੰਦਾ ਬੜਾ ਚੰਗਾ, ਵੀ ਇਹ ਬੜਾ ਇਮਾਨਦਾਰ ਹੈ, ਇਹ ਬੰਦਾ ਬੜਾ ਚੰਗਾ, ਬਾਕੀ ਸਾਰੇ ਹੀ ਮਾੜੇ ਨੇ। ਪਰ ਨਹੀਂ ਪਿਆਰਿਓ, ਜਿਸ ਦਿਨ ਰਾਜਾ ਸਾਹਿਬ ਦੀ ਨਜ਼ਰਾਂ ਤੋਂ ਡਿੱਗ ਗਏ ਨਾ ਪਿਆਰਿਓ, ਫਿਰ ਦੁਨੀਆ ਵਾਲੇ ਜਿੰਨਾ ਮਰਜ਼ੀ ਤੁਹਾਨੂੰ ਚੰਗੇ ਕਹੀ ਜਾਣ, ਫਿਰ ਪਿਆਰਿਓ ਜੇ ਇੱਥੋਂ ਡਿੱਗ ਗਏ ਫਿਰ ਕਿਸੇ ਨੇ ਚੁੱਕਣਾ ਨਹੀਂ। ਇਸ ਕਰਕੇ ਬੜੀ ਭਾਵਨਾ ਨਾਲ ਜਾਣ ਕੇ ਬੁੱਝ ਕੇ ਇਹ ਸਮਝਿਆ ਕਰੋ ਵੀ ਰਾਜਾ ਸਾਹਿਬ ਹਾਜ਼ਰ ਨਾਜ਼ਰ ਨੇ, ਕਿਸੇ ਦੀ ਨਿੰਦਿਆ ਚੁਗਲੀ ਦੀ ਮਨਾਹੀ ਕਰਦੇ ਨੇ ਰਾਜਾ ਸਾਹਿਬ। ਤੇ ਪਾਤਸ਼ਾਹ ਕਹਿੰਦੇ ਧੋਖੇ ਤੇ ਬਣਾਵਟ ਦੀ ਦੁਨੀਆ ਪਿਆਰਿਓ, ਤੇਰੇ ਮੂੰਹ ਤੇ ਤੇਰੀ ਪ੍ਰਸ਼ੰਸਾ ਕਰੇਗੀ, ਤੇਰੀ ਪਿੱਠ ਤੇ ਤੇਰੀ ਚੁਗਲੀ ਕਰੇਗੀ। ਫਿਰ ਕੀ ਕਰਨਾ ਹੈ? ਕਈ ਇਉਂ ਆਖਦੇ ਐ ਹੱਕ ਇਹਦਾ ਮਾਏ ਬਾਪ, ਕਈ ਮੂੰਹ ਬੋਲ ਰਹੇ ਹੱਕ ਇਹਦਾ ਨਾਰ ਹੈ। ਪਾਤਸ਼ਾਹ ਕਹਿੰਦੇ ਕਈ ਕਹਿੰਦੇ ਨੇ ਕਿ ਮਾਂ ਪਿਓ ਦਾ ਪਿਆਰ ਸੱਚਾ ਹੈ। ਇਹੀ ਰੌਲਾ ਦੁਨੀਆ ਤੇ ਭਾਈ, ਸੱਸ ਲੜ ਰਹੀ ਹੈ, ਨੂੰਹ ਲੜ ਰਹੀ ਹੈ, ਨੂੰਹ ਆ ਗਈ ਪੁੱਤ ਵਿੱਚ ਤੇ ਮਾਂ ਬਾਪ ਦੇ ਵਿੱਚ ਲੜਾਈ ਝਗੜੇ ਹੋ ਗਏ। ਇਹੀ ਰੌਲਾ ਚੱਲਦਾ ਪਿਆ ਸਾਰੇ ਪਾਸੇ। ਪਰ ਰਾਜਾ ਸਾਹਿਬ ਕਹਿੰਦੇ ਭਾਈ ਕਈ ਕਹਿੰਦੇ ਨੇ ਮਾਂ ਪਿਓ ਦਾ ਪਿਆਰ ਸੱਚਾ ਹੈ ਤੇ ਕਈ ਕਹਿੰਦੇ ਨੇ ਕਿ ਘਰ ਵਾਲੀ ਦਾ ਪਿਆਰ ਸੱਚਾ ਹੈ। ਕਈ ਕਹਿੰਦੇ ਨੇ ਭਾਈ ਘਰ ਵਾਲੀ ਦੇ ਨਾਲ ਰਹੋ। ਬੜਾ ਰੌਲਾ ਚੱਲਦਾ ਇਸੇ ਗੱਲਾਂ ਦਾ, ਘਰਾਂ ਵਿੱਚ ਲੜਾਈਆਂ ਪੈਂਦੀਆਂ ਇਹਨਾਂ ਗੱਲਾਂ ਕਰਕੇ। ਪਾਤਸ਼ਾਹ ਕਹਿੰਦੇ ਕਈ ਕਹਿੰਦੇ ਨੇ ਕਿ ਭਾਈ ਮਾਂ ਬਾਪ ਦਾ ਪਿਆਰ ਸੱਚਾ ਹੈ, ਕਈ ਕਹਿੰਦੇ ਨੇ ਘਰ ਵਾਲੀ ਦਾ ਪਿਆਰ ਸੱਚਾ ਹੈ। ਪਾਤਸ਼ਾਹ ਕਹਿੰਦੇ ਗੱਲ ਸੱਚ ਜਾਣੀ, ਆਪਣੇ ਸਰੀਰ ਵਿੱਚ ਹੱਕ ਨਹੀਂ ਸਾਬਤ ਜਾਂ, ਦੂਸਰੇ ਮੇ ਹੱਕ ਜਾਣ ਫਸਣਾ ਬੇਕਾਰ ਹੈ। ਪਾਤਸ਼ਾਹ ਕਹਿੰਦੇ ਬੜੇ ਤੂੰ ਰੀਝ ਨਾਲ ਸੋਚਣਾ ਕਿ ਮਾਂ ਪਿਓ ਦਾ ਪਿਆਰ ਸੱਚਾ ਹੈ, ਨਹੀਂ ਭਾਈ ਘਰ ਵਾਲੀ ਦਾ ਪਿਆਰ ਸੱਚਾ ਹੈ, ਘਰ ਵਾਲੇ ਦਾ ਪਿਆਰ ਸੱਚਾ ਹੈ। ਤੇ ਪਾਤਸ਼ਾਹ ਕਹਿੰਦੇ ਜਦੋਂ ਕਿ ਇਹ ਦੇਹ ਦਾ ਪਿਆਰ ਹੀ ਝੂਠਾ ਹੈ, ਹੋਰ ਕਿਸੇ ਦਾ ਪਿਆਰ ਇਸ ਦਾ ਕੀ ਸਵਾਰੇਗਾ। ਪਾਤਸ਼ਾਹ ਕਹਿੰਦੇ ਜਿਹੜੀ ਦੇਹ ਹੈ ਨਾ, ਜਿਹੜਾ ਤਨ, ਆਪਾਂ ਇਹ ਤਨ ਦੇ ਮਾਣ ਦੇ ਨਾਲ ਹੀ ਦੁਨੀਆ ਤੋਂ ਵੱਖਰੇ ਹੋਏ ਪਏ ਆ। ਪਾਤਸ਼ਾਹ ਕਹਿੰਦੇ ਤਨ ਵੀ ਤੇਰਾ ਆਪਣਾ ਨਹੀਂ, ਇਹ ਤਨ ਵੀ ਤੈਨੂੰ ਧੋਖਾ ਦੇ ਰਿਹਾ ਹੈ, ਤੇਰਾ ਸਾਥ ਛੱਡਦਾ ਜਾ ਰਿਹਾ। ਜਿਵੇਂ ਜਿਵੇਂ ਉਮਰ ਲੰਬੇਰੀ ਹੁੰਦੀ ਜਾ ਰਹੀ ਹੈ, ਇਹ ਤਨ ਵੀ ਆਪਣਾ ਆਪ ਖਿਸਕਾ ਰਿਹਾ, ਤੇਰੇ ਤੋਂ ਦੂਰ ਹੋ ਰਿਹਾ। ਤੇ ਰਾਜਾ ਸਾਹਿਬ ਕਹਿੰਦੇ ਤੂੰ ਕਹਿੰਦਾ ਮਾਂ ਦਾ ਪਿਆਰ, ਪਿਓ ਦਾ ਪਿਆਰ, ਘਰ ਵਾਲੀ ਜਾਂ ਘਰ ਵਾਲੇ ਦਾ ਪਿਆਰ ਸੱਚਾ। ਪਾਤਸ਼ਾਹ ਕਹਿੰਦੇ ਸੱਚ ਜਾਣ ਪਿਆਰਿਆ, ਇਹ ਦੇਹ ਦਾ ਪਿਆਰ ਵੀ ਝੂਠਾ ਹੈ। ਕੂੜ ਬਕਬਾਦ ਹੋਰ ਸਭ ਭਗਵਾਨ ਦਾਸ, ਹੱਕ ਸੱਚ ਇਸ ਦਾ ਬ੍ਰਹਮ ਦੀ ਵਿਚਾਰ ਹੈ। ਤੇ ਅਖੀਰਲੀਆਂ ਪੰਕਤੀਆਂ ਵਿੱਚ ਰਾਜਾ ਸਾਹਿਬ ਕਹਿੰਦੇ ਨੇ ਕਿ ਭਾਈ ਸੱਚਾ ਤੇ ਸਹੀ ਪਿਆਰ ਤਾਂ ਭਾਈ ਬ੍ਰਹਮ ਦੀ ਵਿਚਾਰ ਹੈ। ਕਹਿੰਦੇ ਸੱਚਾ ਤੇ ਜੇ ਸਹੀ ਪਿਆਰ ਹੈ ਨਾ, ਉਹ ਇਹ ਹੈ ਜਿਹੜਾ ਤੁਸੀਂ ਰੱਬ ਦੇ ਚਰਨਾਂ 'ਚ ਬੈਠੇ ਹੋ, ਇਹ ਸੱਚਾ ਪਿਆਰ ਹੈ। ਇਹ ਇੱਕ ਤਰਫਾ ਪਿਆਰ ਨਹੀਂ ਪਿਆਰਿਓ। ਹੋ ਸਕਦਾ ਘਰ ਵਾਲੀ ਨੂੰ ਪਿਆਰ ਕਰਦਾ ਹੋਵੇ ਤੇ ਘਰ ਵਾਲਾ ਨਾ ਕਰੇ, ਘਰ ਵਾਲਾ ਕਰਦਾ ਹੋਵੇ ਤੇ ਘਰ ਵਾਲੀ ਨਾ ਕਰੇ, ਤੇ ਘਰ ਵਾਲੀ ਕਰਦਾ ਹੀ ਹੋਵੇ ਤੇ ਘਰ ਵਾਲਾ ਨਾ ਕਰੇ। ਮਾਂ ਬਾਪ ਨੂੰ ਤੂੰ ਪਿਆਰ ਕਰਦਾ ਹੋਵੇਂ ਪਰ ਮਾਂ ਬਾਪ ਨਾ ਕਰਨ, ਜੇ ਤੂੰ ਮਾਂ ਬਾਪ ਨੂੰ ਕਰ ਰਿਹਾ ਤੇ ਮਾਂ ਬਾਪ ਨਾ ਤੈਨੂੰ ਕਰੇ। ਪਾਤਸ਼ਾਹ ਕਹਿੰਦੇ ਇਹ ਪਿਆਰ ਇੱਕ ਤਰਫਾ ਹੋ ਸਕਦਾ, ਝੂਠਾ ਹੋ ਸਕਦਾ, ਪਰ ਜੇ ਤੂੰ ਗੁਰੂ ਦੀ ਸੰਗਤ ਵਿੱਚ ਬੈਠ ਕੇ ਰੋਜ਼ ਨਾਮ ਦੀ ਕਮਾਈ ਕਰ ਰਿਹਾ, ਸੱਚ ਜਾਣੀ ਇਹ ਪਿਆਰ ਸਭ ਨਾਲੋਂ ਸੱਚਾ ਹੈ। ਇਹ ਪਿਆਰ ਸੱਚਾ ਹੈ। ਪਾਤਸ਼ਾਹ ਕਹਿੰਦੇ ਪਿਆਰ ਝੂਠਾ ਨਹੀਂ, ਇਹ ਜਿਹੜਾ ਪਿਆਰ ਹੈ ਇੱਕ ਪਾਸੜ ਨਹੀਂ ਹੈ, ਇਹ ਇੱਕ ਪਾਸੜ ਨਹੀਂ, ਕਿਉਂਕਿ ਸਤਿਗੁਰ ਦੇ ਜੇ ਚਰਨਾਂ ਵੱਲ ਤੂੰ ਇੱਕ ਪੈਂਡਾ ਵੀ ਤੁਰ ਲਏਗਾ ਨਾ, ਤੇ ਮਹਾਰਾਜ ਦੀ ਬਾਣੀ ਕਹਿੰਦੀ ਕੋਟ ਪੈਂਡਾ ਆਗੈ ਹੋਏ ਲੇਤ ਹੈ। ਕੋਟ ਪੈਂਡੇ ਆਪ ਗੁਰੂ ਅੱਗੇ ਹੋ ਕੇ ਮਿਲਦਾ, ਕਿਤੇ ਗੁਰੂ ਨੂੰ ਕੋਈ ਪਿਆਰ ਕਰਨ ਵਾਲਾ ਹੋਵੇ। ਇਸ ਕਰਕੇ ਭਾਈ ਭਾਵਨਾ ਬਣਾਇਆ ਕਰੋ, ਸ਼ਰਧਾ ਬਣਾਇਆ ਕਰੋ, ਗੁਰੂ ਨੂੰ ਪਿਆਰ ਕਰੋ, ਇਹ ਪਿਆਰ ਸੱਚਾ ਹੈ। ਸੱਚ ਜਾਣਿਓ, ਜਦੋਂ ਰਿਸ਼ਤੇਦਾਰ ਸਾਕ ਸੰਬੰਧੀ ਸਭ ਸਾਥ ਛੱਡ ਜਾਣਗੇ ਨਾ, ਤੇ ਜਦੋਂ ਰਾਜਾ ਸਾਹਿਬ ਮਹਾਰਾਜ ਨੇ ਬਾਂਹ ਫੜ ਲਈ, ਫਿਰ ਪਿਆਰਿਓ ਕਦੇ ਬੇੜੀ ਨਹੀਂ ਡੁੱਬਣ ਲੱਗੀ, ਬੇੜੀ ਨੂੰ ਕਿਨਾਰਾ ਮਿਲ ਜਾਵੇਗਾ। ਇਸ ਕਰਕੇ ਭਾਵਨਾ ਬਣਾਇਆ ਕਰੋ ਪਿਆਰਿਓ, ਸ਼ਰਧਾ ਬਣਾਇਆ ਕਰੋ। ਬੜੇ ਵੱਡੇ ਭਾਗੇ ਹੋ, ਰਾਜਾ ਸਾਹਿਬ ਦੇ ਚਰਨਾਂ 'ਚ ਹਾਜ਼ਰੀਆਂ ਲਵਾ ਰਹੇ ਹੋ, ਕਿਉਂਕਿ ਪਿਆਰਿਓ ਮੱਥਾ ਟੇਕਣ ਤੇ ਹਰ ਇੱਕ ਨੇ ਆਉਣਾ ਹੁੰਦਾ ਹੈ, ਤੇ ਆਪਾਂ 20 ਮਿੰਟ ਰਾਜਾ ਸਾਹਿਬ ਦੀ ਯਾਦ ਵਿੱਚ ਬਤੀਤ ਕਰ ਲੈਂਦੇ ਹਾਂ, ਕਈ ਆਉਂਦੇ ਨੇ ਚੁਗਲੀ ਨਿੰਦਿਆ ਵਿੱਚ ਬਤੀਤ ਕਰ ਲੈਂਦੇ ਨੇ। ਇਹ ਕਈ ਵੇਖਨੇ ਆ ਪਿਆਰਿਓ, ਆਉਂਦੇ ਤੇ ਗੁਰਦੁਆਰਾ ਸਾਹਿਬ ਨੇ, ਆਉਂਦਿਆਂ ਰੀਲ ਚੱਲ ਪਏਗੀ ਪਿੰਡ ਦੀ, ਆਉਂਦਿਆਂ ਰੀਲ ਚੱਲ ਪਏਗੀ ਸਾਰੇ ਪਾਸੇ ਦੀ, ਨਿੰਦਿਆ ਚੁਗਲੀ ਕਰਕੇ ਮੁੜ ਜਾਂਦੇ ਆ। ਤੇ ਜੇ ਕਿਤੇ ਗੁਰੂ ਦੀ ਸੰਗਤ ਵਿੱਚ ਆਪਣੀ ਹਾਜ਼ਰੀ ਲੱਗ ਗਈ ਤੇ ਪਿਆਰਿਓ ਰਾਜਾ ਸਾਹਿਬ ਦੇ ਚਰਨਾਂ 'ਚ ਪ੍ਰਵਾਨ ਹੋ ਜਾਵਾਂਗੇ। ਇਸ ਕਰਕੇ ਭਾਵਨਾ ਨਾਲ ਜੁੜੇ ਰਿਹਾ ਕਰੋ, ਰਾਜਾ ਸਾਹਿਬ ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਆਓ ਪਿਆਰਿਓ, 2 ਕੁ ਮਿੰਟ ਸਤਿਨਾਮ ਵਾਹਿਗੁਰੂ ਦਾ ਜਾਪ ਕਰਨਾ ਆਪਾਂ ਸਾਰਿਆਂ ਨੇ, ਪਿਆਰਿਓ ਪਿਆਰ ਨਾਲ ਬੋਲਣਾ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਬਸ ਉਸ ਤੋਂ ਉਪਰੰਤ 5:30 ਵਜੇ ਤੋਂ ਪਹਿਲਾਂ ਪਹਿਲਾਂ ਸਾਰੀ ਸਮਾਪਤੀ ਹੈ, ਕੋਈ ਵੀ ਰਸਨਾ ਵਾਂਝੀ ਨਾ ਰਵੇ ਪਿਆਰਿਓ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਇੱਕ ਓੰਕਾਰ ਸਤਿਨਾਮ, ਨਿਰਭਉ ਨਿਰਵੈਰ, ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਹੈ ਭੀ ਸੱਚ। ਇਕ ਓੰਕਾਰ ਸਤਿਨਾਮ। ਅਕਾਲ ਮੂਰਤ ਗੁਰ ਪ੍ਰਸਾਦ ਜਪ। ਜੁਗਾਦ ਸੱਚ। ਇਕ ਓੰਕਾਰ ਸਤਿਨਾਮ। ਅਕਾਲ ਮੂਰਤ ਆਦ ਸੱਚ, ਹੈ ਭੀ ਸੱਚ। ਇਕ ਓੰਕਾਰ ਸਤਿਨਾਮ। ਅਕਾਲ ਮੂਰਤ ਜਪ ਆਦ ਸੱਚ, ਹੈ ਭੀ ਸੱਚ। ਇਕ ਓੰਕਾਰ ਸਤਿਨਾਮ। ਅਕਾਲ ਮੂਰਤ ਆਦ ਸੱਚ, ਹੈ ਭੀ ਸੱਚ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਰਾਜਾ ਸਾਹਿਬ ਦੇ ਚਰਨਾਂ 'ਚ ਇਹੀ ਬੇਨਤੀ ਹੈ, ਮਹਾਰਾਜ, ਜਿਹੜੇ ਵੀ ਪਰਿਵਾਰ, ਜਿਹੜੀਆਂ ਵੀ ਰੂਹਾਂ, ਜਿਹੜੇ ਵੀ ਸਰੀਰ ਪਾਤਸ਼ਾਹ ਤੁਹਾਡੀ ਸੰਗਤ ਵਿੱਚ ਆ ਕੇ ਬੈਠ ਰਹੇ ਨੇ ਮਹਾਰਾਜ, ਕਲਯੁਗੀ ਜੀਵਾਂ ਕਈ ਤਰ੍ਹਾਂ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਮਹਾਰਾਜ, ਭੁੱਲਾਂ ਨਾ ਚਿਤਾਰਨੀਆਂ, ਆਪਣੇ ਬੱਚਿਆਂ ਦੀ, ਸਮੂਹ ਸੰਗਤ ਦੀ ਹਾਜ਼ਰੀ ਪ੍ਰਵਾਨ ਕਰਨੀ, ਸਾਰੇ ਹੀ ਪਰਿਵਾਰਾਂ ਨੂੰ, ਬੱਚਿਆਂ ਨੂੰ ਤੰਦਰੁਸਤੀਆਂ ਬਖਸ਼ਣੀਆਂ, ਦੁੱਖਾਂ, ਵਿਘਨਾਂ, ਕਸ਼ਟਾਂ, ਕਲੇਸ਼ਾਂ ਦੇ ਨਾਸ਼ ਕਰਨੇ, ਆਪਣੇ ਭਜਨ ਬਾਣੀ ਦੇ ਪ੍ਰਕਾਸ਼ ਕਰਨੇ, ਸਭ ਦੇ ਮਨ ਦੇ ਫੁਰਨੇ ਗੁਰਮਤਿ ਮਰਿਆਦਾ ਅਨੁਸਾਰ ਸੰਪੂਰਨ ਕਰਨੇ, ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਣੇ, ਅੰਗ ਸੰਗ ਸਹਾਈ ਰਹਿਣਾ ਮਹਾਰਾਜ, ਸਦਾ ਸੰਗਤ ਕਰਾਉਣੀ, ਸਦਾ ਨਾਮ ਜਪਾਉਣਾ, ਆਪਣੇ ਪਰਿਵਾਰਾਂ ਨੂੰ, ਬੱਚਿਆਂ ਨੂੰ ਵਿਦੇਸ਼ਾਂ ਦੀਆਂ ਸੈਰਾਂ ਬਖਸ਼ਣੀਆਂ ਮਹਾਰਾਜ, ਕਿਰਪਾ ਕਰਨੀ। ਸਭ ਦੇ ਮਨ ਦੇ ਫੁਰਨੇ ਮਹਾਰਾਜ ਤੁਸੀਂ ਜਾਣਦੇ ਹੋ, ਕਿਰਪਾ ਕਰਨੀ, ਅੰਗ ਸੰਗ ਸਹਾਈ ਰਹਿ ਕੇ ਮਨ ਦੇ ਫੁਰਨੇ ਮਹਾਰਾਜ ਗੁਰਮਤਿ ਮਰਿਆਦਾ ਅਨੁਸਾਰ ਸੰਪੂਰਨ ਕਰਨੇ, ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਣੇ, ਬੱਚਿਆਂ ਨੂੰ ਸਦਾ ਤੰਦਰੁਸਤੀਆਂ ਬਖਸ਼ਣੀਆਂ ਮਹਾਰਾਜ, ਕਿਰਪਾ ਕਰੋ ਜੀ। ਸਭ ਸੰਗਤ ਦੀ ਹਾਜ਼ਰੀ ਪ੍ਰਵਾਨ ਕਰਨੀ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਰਾਜਾ ਸਾਹਿਬ ਤੁਹਾਡੀਆਂ ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।